POSU-NAMA channel ਦੀ ਟੀਮ ਪਿੰਡ ਦੌਣ ਖੁਰਦ ਵਿਖੇ ਪਹੁੰਚੀ ਹੈ ਔਰ ਮੇਰੇ ਨਾਲ ਡਾਕਟਰ ਸਾਹਿਬ, ਜਿਨ੍ਹਾਂ ਦਾ ਕਲੀਨਿਕ ਹੈ ਇਸ ਪਿੰਡ ਦੇ ਵਿੱਚ, ਉਹ ਜੁੜੇ ਨੇ। ਡਾਕਟਰ ਸਾਹਿਬ, ਤੁਹਾਨੂੰ ਤਾਂ ਪਤਾ ਹੀ ਹੈ ਕਿ ਅੱਜ ਟੈਸਟ ਜਿਹੜੇ ਨੇ ਬਹੁਤ ਜ਼ਿਆਦਾ ਕਾਸਟਲੀ ਹੋ ਚੁੱਕੇ ਨੇ।
ਬਹੁਤ ਮਹਿੰਗੇ ਆ।
ਇਹ ਇਸ ਲੈਬੋਰਟਰੀ ਦਾ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਫਾਇਦਾ ਲੈਣਾ ਚਾਹੀਦਾ?
ਮੈਂ ਤਾਂ ਕਹਿੰਦਾ ਜੀ ਸਾਰੇ ਪਿੰਡ ਨੂੰ ਫਾਇਦਾ ਲੈਣਾ ਚਾਹੀਦਾ। ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਨਾ ਟੈਸਟਾਂ ਵਜ੍ਹਾ ਤੋਂ ਦਵਾਈ ਵੀ ਨਹੀਂ ਲੈ ਪਾਉਂਦੇ, ਕਿਉਂਕਿ ਮੰਨ ਲਓ ਪੇਸ਼ੈਂਟ ਦੋ ਤਿੰਨ ਵਾਰ ਦਵਾਈ ਲੈਂਦਾ, ਫਰਕ ਨਹੀਂ ਪੈਂਦਾ, ਉਹ ਤੋਂ ਬਾਅਦ ਅਸੀਂ ਟੈਸਟ ਰਿਕਮੈਂਡ ਕਰਦੇ ਆ।
ਰეკਮੈਂਡ ਕਰਦੇ ਆ।
ਉਹ ਟੈਸਟ ਜਦੋਂ ਜਾਂਦੇ ਨੇ ਪ੍ਰਾਈਵੇਟ ਲੈਬ ਦੇ ਵਿੱਚ ਤਾਂ ਮੰਨ ਕੇ ਚਲੋ ਹਜ਼ਾਰ ਪਲੱਸ ਤੇ ਪਹੁੰਚ ਜਾਂਦੀ ਆ, ਪੰਜ ਸੌ ਤੋਂ ਘੱਟ ਤਾਂ ਹੈ ਨਹੀਂ, ਤੇ ਪੰਜ ਸੌ ਤਾਂ ਉਰੇ ਪਿੰਡ ਵਾਲਿਆਂ ਦੀ ਦਿਹਾੜੀ ਆ, ਪੰਜ ਸੌ ਵੀ ਦਿਹਾੜੀ ਹੈ ਨਹੀਂ।
ਹਾਂ, ਪਹੁੰਚ ਜਾਂਦੇ ਆ। ਕੋਈ ਟੈਸਟ ਹੀ ਨਹੀਂ ਹੈ। ਹਾਏ।
ਤਾਂ ਉਹਦੇ ਕਰਕੇ ਬਹੁਤ ਮਤਲਬ ਪੇਸ਼ੈਂਟ ਆ ਜਿਹੜੇ ਉਹ ਸਿਹਤ ਉਹਨਾਂ ਦੀ ਖਰਾਬ ਹੁੰਦੀ ਜਾਂਦੀ ਆ, ਵਿੱਚ ਟ੍ਰੀਟਮੈਂਟ ਛੱਡ ਦਿੰਦੇ ਨੇ। ਪਰ ਚਲੋ ਵਧੀਆ ਗੱਲ ਆ, ਲੈਬ ਖੁੱਲ੍ਹੀ ਆ, ਆਪਾਂ ਰੈਫਰ ਕਰਾਂਗੇ ਜਿੰਨੇ ਵੀ ਹੋਣ।
ਹੂੰ ਜੀ। ਅੱਛਾ, ਵੈਸੇ ਵੀ ਇੱਕ ਹੋਰ ਵੀ ਆ ਕਿ ਲੋਕ ਜਿਹੜੇ ਨੇ ਵਿਚਾਰੇ ਜਦੋਂ ਰੇਟ ਸੁਣਦੇ ਆ ਤੇ ਉਹ ਪਿੱਛੇ ਨੂੰ ਆ ਜਾਂਦੇ ਆ, ਕਿਉਂਕਿ ਇੰਨਾ ਵਸੀਲੇ ਨਹੀਂ ਆਪਣੇ ਦੇ ਕੋਲ ਕਿ ਇੰਨੀ ਅਸੀਂ ਟੈਸਟ ਤੇ, ਅੱਛਾ ਟੈਸਟ ਤੋਂ ਬਾਅਦ ਫਿਰ ਮੈਡੀਸਨ ਵੀ ਹੈ,
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਮੰਨ ਕੇ ਚਲੋ ਜੇ ਚਾਰ ਪੰਜ ਸੌ ਦੇ ਟੈਸਟਾਂ ਤੇ ਤਿੰਨ ਚਾਰ ਸੌ ਦੀ ਦਵਾਈ ਵੀ ਹੈਗੀ, ਜੇ ਵਧੀਆ ਦਵਾਈ ਲੈਣੀ ਆ
ਦਵਾਈ ਹੈ, ਔਰ ਉਹਦੀਆਂ ਦਿਹਾੜੀਆਂ ਭੱਜਣਗੀਆਂ ਉਹ ਅਲੱਗ ਭੱਜਣਗੇ।
ਉਹ ਅਲੱਗ ਹੈ ਨਾ, ਤਾਂ ਬਹੁਤ ਜਾਂਦੇ ਹੀ ਨਹੀਂ, ਮਤਲਬ ਪੇਸ਼ੈਂਟ ਨਾ ਪਹੁੰਚਦੇ ਹੀ ਨਹੀਂ ਹੈਗੇ ਟੈਸਟਾਂ ਤੱਕ ਤਾਂ ਜੀ।
ਬਿਲਕੁਲ। AMBADKar ਊਰਜਾ ਭਵਨ ਦੇ ਵਿੱਚ ਡਾਕਟਰ ਸਾਹਿਬ ਡਿਸਪੈਂਸਰੀ ਵੀ ਚੱਲ ਰਹੀ ਹੈ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਇਹ ਵੀ ਬਹੁਤ ਵਧੀਆ ਉਪਰਾਲਾ ਹੈ।
ਹਾਂ ਜੀ ਹਾਂ ਬਿਲਕੁਲ, ਉਰੇ ਵੈਸੇ ਆਉਂਦੇ ਵੀ ਰਹਿੰਦੇ ਆ, ਪਰ ਐ ਵੀ ਟੈਸਟ ਜਿਹੜੇ ਉਹ ਬਹੁਤ ਜ਼ਰੂਰੀ ਨੇ, ਪਰ ਉਹ ਹੁੰਦੇ ਹੀ ਨਹੀਂ ਹੈਗੇ।
ਹੂੰ ਹੁੰਦੇ ਨਹੀਂ ਹੈ,
ਹੁਣ ਪੇਸ਼ੈਂਟ ਕਰਵਾਉਂਦੇ ਨਹੀਂ, ਬਿਨਾਂ ਟੈਸਟਾਂ ਤੋਂ ਕੋਈ ਦਵਾਈ ਦਿੰਦਾ ਨਹੀਂ ਅੱਜ ਦੇ ਟਾਈਮ।
ਦਿੰਦਾ ਨਹੀਂ ਹੈਗਾ। ਸੋ ਇਹ ਮੇਰੇ ਵੀਰ ਨੇ ਜਿਨ੍ਹਾਂ ਦੀ ਇਸ ਪਿੰਡ ਦੇ ਵਿੱਚ ਦੌਣ ਖੁਰਦ ਵਿੱਚ ਮਤਲਬ ਆਪਣੀ ਕਲੀਨਿਕ ਹੈ, ਔਰ ਇਹਨਾਂ ਨੂੰ ਪੈਂਫਲੇਟ ਵੀ ਅਸੀਂ ਦਿੱਤੇ ਆ ਤਾਂ ਕਿ ਇਹ ਵੱਧ ਤੋਂ ਵੱਧ ਲੋਕਾਂ ਨੂੰ, ਜਿਹੜੇ ਪੇਸ਼ੈਂਟ ਆਉਂਦੇ ਆ, ਤਾਂ ਕਿ ਉਹ ਉਹਨਾਂ ਨੂੰ ਦਿੱਤੇ ਜਾਣ, ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲਿੱਤਾ ਜਾਵੇ। ਅਸੀਂ ਹੋਰ ਵੀ ਕੁਛ ਇੱਕ ਵੀਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਔਰ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹ ਉਪਰਾਲੇ ਦਾ ਫਾਇਦਾ ਘਰ ਘਰ ਪਹੁੰਚਣਾ ਚਾਹੀਦਾ, ਕਿਉਂਕਿ ਜਿੱਥੇ ਆਪਣਾ ਹਜ਼ਾਰ ਰੁਪਈਆ ਲੱਗਦਾ ਉੱਥੇ ਮਹਿਜ਼ ਦੋ ਤਿੰਨ ਸੌ ਰੁਪਈਏ ਵਿੱਚ ਟੈਸਟ ਹੋ ਜਾਂਦਾ। ਔਰ ਟੈਸਟ ਦੇ ਰੇਟ ਸੁਣ ਕੇ ਕਈ ਵਾਰੀ ਤਾਂ ਮਤਲਬ ਉਹਨਾਂ ਦੇ ਰੇਟ ਸੁਣ ਕੇ ਅਸੀਂ ਕਹਿ ਦਿੰਦੇ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੋ ਸਕਦਾ। ਅਸੀਂ ਟੈਸਟ ਕਰਾਉਣ ਦੀ ਬਜਾਏ ਗੋਲੀਆਂ ਗਾਲੀਆਂ ਲੈ ਕੇ ਹੀ ਆਪਣੇ ਸਰੀਰ ਨੂੰ ਠੀਕ ਕਰਦੇ ਹਾਂ। ਜਦੋਂ ਬਿਮਾਰੀ ਵੱਧ ਜਾਂਦੀ ਹੈ ਫਿਰ ਸਾਡੇ ਹੱਥ ਖੜ ਜਾਂਦੇ ਨੇ। ਸੋ ਕੋਸ਼ਿਸ਼ ਕਰਦੇ ਹਾਂ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ।